ਸਉਣ ਦੇ ਮਹੀਨੇ ਇਸ ਦਰਖਤ ਤੇ ਬੰਨ੍ਹ ਦਿਓ ਹਰੀਆਂ ਚੂੜੀਆਂ ਅਤੇ ਚੌਵੀ ਘੰਟਿਆਂ 'ਚ ਦੇਖੋ ਚਮਤਕਾਰ। Gyan Jyoti ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਉਣ ਦਾ ਮਹੀਨਾ ਭਗਤੀ ਦਾ ਮਹੀਨਾ ਹੁੰਦਾ ਹੈ। ਇਹ ਮਹੀਨਾ ਭਗਵਾਨ ਸ਼ਿਵ ਨਾਲ ਜੁੜਿਆ ਹੋਣ ਕਰਕੇ ਭਗਤਾਂ ਲਈ ਬਹੁਤ ਹੀ ਖਾਸ ਹੈ। ਇਸ ਮਹੀਨੇ ਪੂਜਾ ਪਾਠ ਕਰਨ ਨਾਲ ਭਗਵਾਨ ਸ਼ਿਵ ਆਪਣੇ ਭਗਤਾਂ ਤੇ ਪ੍ਰਸੰਨ ਹੋ ਜਾਂਦੇ ਨੇ। ਇਸ ਸੰਬੰਧੀ ਅਨੇਕਾਂ ਕਹਾਣੀਆਂ ਅਤੇ ਧਾਰਮਿਕ ਗ੍ਰੰਥਾਂ ਵਿੱਚ ਬਹੁਤ ਥਾਵਾਂ ਤੇ ਇਸ ਦਾ ਉਲੇਖ ਕੀਤਾ ਹੋਇਆ ਮਿਲਦਾ ਹੈ ਕਿ ਸਉਣ ਦੇ ਮਹੀਨੇ ਭਗਵਾਨ ਸ਼ਿਵ ਕਿਵੇਂ ਆਪਣੇ ਭਗਤਾਂ ਤੇ ਪ੍ਰਸੰਨ ਹੋ ਕੇ ਉਹਨਾਂ ਦਾ ਉਧਾਰ ਕਰਦੇ ਹਨ। ਅੱਜ ਦੀ ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਅਤੇ ਸੋਹਣੀ ਵੀਡੀਓ ਹੈ, ਇਸ ਨੂੰ ਪੂਰੀ ਜ਼ਰੂਰ ਵੇਖਣਾ ਅਤੇ ਸੁਣਨਾ ਜੀ। ਸਉਣ ਦੇ ਮਹੀਨੇ ਦਾ ਵਿਸ਼ੇਸ਼ ਮਹੱਤਵ ਇਸ ਪ੍ਰਕਾਰ ਹੈ ਜੀ। ਸਉਣ ਦੇ ਮਹੀਨੇ ਹੀ ਸਮੁੰਦਰ ਮੰਥਨ ਹੋਇਆ ਸੀ। ਇਸੇ ਮਹੀਨੇ ਹੀ ਸਮੁੰਦਰ ਮੰਥਨ ਵਿੱਚੋਂ ਮਾਂ ਲਕਸ਼ਮੀ ਪ੍ਰਗਟ ਹੋਈ ਸੀ ਅਤੇ ਮਾਤਾ ਲਕਸ਼ਮੀ ਨੂੰ ਧਨ ਦੀ ਦੇਵੀ ਦਾ ਦਰਜਾ ਵੀ ਸਉਣ ਮਹੀਨੇ ਹੀ ਮਿਲਿਆ ਸੀ। ਸਉਣ ਦੇ ਮਹੀਨੇ ਭਗਵਾਨ ਸ਼ਿਵ ਧਰਤੀ ਤੇ ਆਉਂਦੇ ਨੇ। ਜਿਨ੍ਹਾਂ ਘਰਾਂ ਵਿੱਚ ਸ਼ਿਵਲਿੰਗ ਰੱਖੇ ਹੋਏ ਹੁੰਦੇ ਨੇ, ਉਹਨਾਂ ਘਰਾਂ ਵਿੱਚ ਭਗਵਾਨ ਅੰਸ਼ਿਕ ਰੂਪ ਵਿੱਚ ਜ਼ਰੂਰ ਆਉਂਦੇ ਨੇ। ਇਸ ਮਹੀਨੇ ਵਿੱਚ ਭਗਵਾਨ ਵਿਸ਼ਨੂੰ ਯੋਗ ਨਿੰਦਰਾ ਵਿੱਚ ਚਲੇ ਜਾਂਦੇ ਨੇ ਅਤੇ ਸ੍ਰਿਸ਼ਟੀ ਨੂੰ ਚਲਾਉਣ ਦਾ ਸਾਰਾ ਭਾਰ ਭਗਵਾਨ ਭੋਲੇਨਾਥ ਤੇ ਆ ਜਾਂਦਾ ਹੈ। ਦੋਸਤੋ, ਅੱਜ ਅਸੀਂ ਦੱਸਾਂਗੇ ਕਿ ਕਿਹੜੇ ਰੁੱਖ ਤੇ ਹਰੀਆਂ ਚੂੜੀਆਂ ਸਉਣ ਦੇ ਇਸ ਮਹੀਨੇ ਬੰਨ੍ਹਣ ਨਾਲ ਤੁਹਾਡੀ ਹਰ ਇੱਛਾ ਜਲਦੀ ਪੂਰੀ ਹੋ ਜਾਵੇਗੀ। ਇਸ ਦਰਖਤ ਤੇ ਜੇ ਤੁਸੀਂ ਹਰੀਆਂ ਚੂੜੀਆਂ ਦਾ ਇੱਕ ਜੋੜਾ ਬੰਨੋਗੇ ਤਾਂ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ। ਤੁਹਾਡਾ ਆਉਣ ਵਾਲਾ ਸਮਾਂ ਵੀ ਬਹੁਤ ਹੀ ਵਧੀਆ ਅਤੇ ਖੁਸ਼ਹਾਲੀ ਭਰਾ ਹੋਵੇਗਾ ਅਤੇ ਤੁਹਾਡੇ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤਾਂ ਇਸ ਜਾਣਕਾਰੀ ਬਾਰੇ ਦੱਸਣ ਤੋਂ ਪਹਿਲਾਂ ਇੱਕ ਬੇਨਤੀ ਕਰਦੀ ਹਾਂ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਹੋਰ ਸ਼ਿਵ ਭਗਤਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਵਿੱਚ ਓਮ ਨਮः ਸ਼ਿਵਾਏ ਜ਼ਰੂਰ ਲਿਖਿਓ। ਭਗਵਾਨ ਭੋਲੇਨਾਥ ਨੂੰ ਇਹ ਤਿੰਨ ਦਰਖਤ ਬਹੁਤ ਪਿਆਰੇ ਨੇ ਅਤੇ ਇਹਨਾਂ ਦਰਖਤਾਂ ਦੀ ਪੂਜਾ ਕਰਨ ਨਾਲ ਸ਼ਿਵਜੀ ਦੀ ਪੂਜਾ ਕਰਨ ਦੇ ਬਰਾਬਰ ਫਲ ਪ੍ਰਾਪਤ ਹੁੰਦਾ ਹੈ। ਇਹਨਾਂ ਦਰਖਤਾਂ ਬਾਰੇ ਸ਼ਾਸਤਰਾਂ ਵਿੱਚ ਵੀ ਇਹ ਕਿਹਾ ਜਾਂਦਾ ਹੈ ਕਿ ਭਗਵਾਨ ਭੋਲੇਨਾਥ ਅਤੇ ਮਾਤਾ ਪਾਰਵਤੀ ਆਪ ਇਹਨਾਂ ਦਰਖਤਾਂ ਦੇ ਰੂਪ ਵਿੱਚ ਧਰਤੀ ਤੇ ਪ੍ਰਗਟ ਹੋਏ ਸਨ। ਆਓ ਹੁਣ ਪਹਿਲਾਂ ਜਾਣਦੇ ਹਾਂ ਕਿ ਸਉਣ ਦੇ ਮਹੀਨੇ ਹਰੀਆਂ ਚੂੜੀਆਂ ਦਾ ਕੀ ਮਹੱਤਵ ਹੈ। ਹਰਾ ਰੰਗ ਖੁਸ਼ਹਾਲੀ ਅਤੇ ਉਤਸ਼ਾਹ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਜੋ ਮਨ ਨੂੰ ਬਹੁਤ ਹੀ ਛੇਤੀ ਆਨੰਦਿਤ ਕਰਦਾ ਹੈ। ਹਰਾ ਰੰਗ ਕੁਦਰਤ ਦਾ ਰੂਪ ਮੰਨਿਆ ਗਿਆ ਹੈ। ਮਾਤਾ ਪਾਰਵਤੀ ਪ੍ਰਕਿਰਤੀ ਨੇ ਅਤੇ ਭਗਵਾਨ ਭੋਲੇਨਾਥ ਜੀ ਨੂੰ ਪੁਰਸ਼ ਮੰਨਿਆ ਜਾਂਦਾ ਹੈ। ਸਾਵਣ ਦੇ ਮਹੀਨੇ ਭਗਵਾਨ ਸ਼ਿਵਜੀ ਨੂੰ ਚੜ੍ਹਾਏ ਜਾਣ ਵਾਲੇ ਬੇਲ ਪੱਤਰ, ਧਤੂਰਾ, ਭੰਗ ਅਤੇ ਦੁੱਬ ਘਾਹ ਹਰੇ ਰੰਗ ਦੇ ਹੁੰਦੇ ਹਨ। ਸ੍ਰਿਸ਼ਟੀ ਨਿਰਮਾਣ ਕਰਨ ਵੇਲੇ ਭੋਲੇਨਾਥ ਹਰੇ ਰੰਗ ਤੋਂ ਛੇਤੀ ਪ੍ਰਸੰਨ ਹੁੰਦੇ ਨੇ। ਸਉਣ ਦੇ ਮਹੀਨੇ ਜੋ ਵੀ ਇਸਤਰੀ ਹਰੇ ਰੰਗ ਦੀਆਂ ਚੂੜੀਆਂ ਪਾਉਂਦੀ ਹੈ ਅਤੇ ਹਰੇ ਰੰਗ ਦੇ ਕੱਪੜੇ ਪਾਉਂਦੀ ਹੈ, ਤਾਂ ਉਸ ਨੂੰ ਅਖੰਡ ਸੁਹਾਗਣ ਹੋਣ ਦਾ ਫਲ ਮਿਲਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਜਿੰਨੀਆਂ ਵੀ ਮਾਤਾ ਭੈਣਾਂ ਨੇ, ਉਹਨਾਂ ਨੇ ਪੂਰੇ ਸਉਣ ਦੇ ਮਹੀਨੇ ਵਿੱਚ ਹਰੇ ਰੰਗ ਦੀਆਂ ਚੂੜੀਆਂ ਜ਼ਰੂਰ ਪਹਿਨਣੀਆਂ ਚਾਹੀਦੀਆਂ ਹਨ ਅਤੇ ਹਰੇ ਕੱਪੜੇ ਪਾਉਣੇ ਚਾਹੀਦੇ ਹਨ। ਕਿਹਾ ਜਾਂਦਾ ਹੈ ਕਿ ਜੋ ਮਾਤਾ ਅਤੇ ਭੈਣਾਂ ਭਗਵਾਨ ਸ਼ਿਵਜੀ ਦੀ ਸਾਵਣ ਦੇ ਮਹੀਨੇ ਪੂਜਾ ਕਰਦੀਆਂ ਹਨ, ਉਹਨਾਂ ਨੂੰ ਇਸ ਮਹੀਨੇ ਹਰੇ ਰੰਗ ਦੇ ਕੱਪੜੇ ਹੀ ਪਾਉਣੇ ਚਾਹੀਦੇ ਨੇ, ਕਦੇ ਵੀ ਲਾਲ ਰੰਗ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਕਿਹਾ ਜਾਂਦਾ ਹੈ ਕਿ ਲਾਲ ਰੰਗ ਦੇ ਕੱਪੜੇ ਪਾਉਣ ਨਾਲ ਭਗਵਾਨ ਭੋਲੇਨਾਥ ਨਾਰਾਜ਼ ਹੋ ਜਾਂਦੇ ਹਨ। ਇਸ ਰੁੱਖ ਤੇ ਕਿਸੇ ਵੀ ਦਿਨ ਸਉਣ ਦੇ ਮਹੀਨੇ ਵਿੱਚ ਬੰਨ੍ਹ ਦਿਓ ਹਰੀਆਂ ਚੂੜੀਆਂ, ਤੁਹਾਡੀ ਕਿਸਮਤ ਬਦਲ ਜਾਵੇਗੀ। ਕੋਈ ਵੀ ਪਰੇਸ਼ਾਨੀ ਹੋਵੇ ਦੂਰ ਹੋ ਜਾਵੇਗੀ, ਦੁੱਖ ਦਰਦ ਕਲੇਸ਼ ਖਤਮ ਹੋ ਜਾਵੇਗਾ। ਅਤੇ ਜੇਕਰ ਤੁਸੀਂ ਇੱਕ ਹੀ ਸੋਮਵਾਰ ਦੇ ਦਿਨ ਇਹ ਉਪਾਅ ਕਰਦੇ ਹੋ ਤੇ ਹਰੀਆਂ ਚੂੜੀਆਂ ਇਸ ਰੁੱਖ ਤੇ ਬੰਨ੍ਹਦੇ ਹੋ, ਤੇ ਜਨਮਾਂ ਜਨਮਾਂ ਦੀ ਗਰੀਬੀ ਵੀ ਮਿਟ ਜਾਵੇਗੀ ਅਤੇ ਤੁਹਾਡੇ ਇੱਕ ਹੀ ਸੋਮਵਾਰ ਉਪਾਅ ਕਰਨ ਨਾਲ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਵੇਗੀ। ਤਾਂ ਉਹ ਕਿਹੜੇ ਰੁੱਖ, ਆਓ ਜਾਣਦੇ ਹਨ। ਪਹਿਲਾ ਰੁੱਖ ਹੈ ਜੰਡ ਦਾ ਦਰਖਤ। ਜੀ ਜੰਡ ਦੇ ਦਰਖਤ ਨੂੰ ਭਗਵਾਨ ਸ਼ਿਵ ਦਾ ਪ੍ਰਤੀਕ ਮੰਨਿਆ ਗਿਆ ਹੈ। ਇਸ ਦੀ ਪੂਜਾ ਭਗਵਾਨ ਸ਼ਿਵ ਦੀ ਪੂਜਾ ਦੇ ਬਰਾਬਰ ਮੰਨੀ ਜਾਂਦੀ ਹੈ, ਕਿਉਂਕਿ ਭਗਵਾਨ ਸ਼ਿਵ ਗਣੇਸ਼ ਦੇ ਪਿਤਾ ਅਤੇ ਸ਼ਨੀ ਦੇ ਗੁਰੂ ਹਨ। ਇਸ ਲਈ ਭਗਵਾਨ ਗਣੇਸ਼ ਅਤੇ ਸ਼ਨੀ ਵੀ ਜੰਡ ਦੀ ਪੂਜਾ ਨਾਲ ਖੁਸ਼ ਹੁੰਦੇ ਨੇ। ਦੋਸਤੋ, ਜੰਡ ਦੇ ਦਰਖਤ ਨੂੰ ਹਿੰਦੀ ਵਿੱਚ ਸ਼ੰਮੀ ਦਾ ਦਰਖਤ ਵੀ ਕਿਹਾ ਜਾਂਦਾ ਹੈ। ਦੋਸਤੋ, ਜੰਡ ਨੂੰ ਸ਼ਿਵਜੀ ਅਤੇ ਮਾਤਾ ਪਾਰਵਤੀ ਦਾ ਸਾਂਝਾ ਪ੍ਰਤੀਕ ਕਿਹਾ ਜਾਂਦਾ ਹੈ। ਪੂਰੇ ਸਾਵਣ ਦੇ ਮਹੀਨੇ ਇਸ ਰੁੱਖ ਤੇ ਭਗਵਾਨ ਸ਼ਿਵਜੀ ਅਤੇ ਮਾਤਾ ਪਾਰਵਤੀ ਦਾ ਵਾਸ ਹੁੰਦਾ ਹੈ। ਜੇਕਰ ਸਉਣ ਦੇ ਮਹੀਨੇ ਜੰਡ ਦੇ ਦਰਖਤ ਦੀ ਜੜ੍ਹ ਵਿੱਚ ਕੱਚਾ ਦੁੱਧ ਪਾਇਆ ਜਾਵੇ ਤਾਂ ਇਸ ਨਾਲ ਭਗਵਾਨ ਸ਼ਿਵ ਛੇਤੀ ਪ੍ਰਸੰਨ ਹੁੰਦੇ ਨੇ ਅਤੇ ਮਾਤਾ ਪਾਰਵਤੀ ਜੀ ਦਾ ਬਹੁਤ ਆਸ਼ੀਰਵਾਦ ਮਿਲਦਾ ਹੈ। ਦੋਸਤੋ, ਜੰਡ ਦੇ ਰੁੱਖ ਦਾ ਰਮਾਇਣ ਵਿੱਚ ਵੀ ਵਰਣਨ ਆਉਂਦਾ ਹੈ ਕਿ ਭਗਵਾਨ ਰਾਮ ਨੇ ਲੰਕਾ ਤੇ ਚੜ੍ਹਾਈ ਕਰਨ ਤੋਂ ਪਹਿਲਾਂ ਇਸ ਰੁੱਖ ਦੀ ਪੂਜਾ ਕੀਤੀ ਸੀ ਅਤੇ ਪਾਂਡਵਾਂ ਨੇ ਆਪਣੇ ਸ਼ਸਤਰ ਇਸ ਜੰਡ ਦੇ ਰੁੱਖ ਤੇ ਹੀ ਲੁਕੋਏ ਸਨ। ਜੰਡ ਦਾ ਦਰਖਤ ਜਿਸ ਵੀ ਘਰ ਵਿੱਚ ਲੱਗਿਆ ਹੁੰਦਾ ਹੈ, ਉਸ ਘਰ ਵਿੱਚ ਹਮੇਸ਼ਾ ਖੁਸ਼ਹਾਲੀ ਅਤੇ ਸੁੱਖ ਸ਼ਾਂਤੀ ਰਹਿੰਦੀ ਹੈ। ਤਾਂ ਦੋਸਤੋ, ਸੌਣ ਦੇ ਕਿਸੇ ਵੀ ਸੋਮਵਾਰ ਜੰਡ ਦੇ ਰੁੱਖ ਉੱਤੇ ਭਗਵਾਨ ਭੋਲੇਨਾਥ ਅਤੇ ਮਾਤਾ ਪਾਰਵਤੀ ਦਾ ਨਾਮ ਲੈ ਕੇ ਇੱਕ ਜੋੜੀ ਹਰੀਆਂ ਚੂੜੀਆਂ ਅਤੇ ਹਰੇ ਰੰਗ ਦਾ ਰਿਬਨ ਜ਼ਰੂਰ ਬੰਨੋ ਜਾਂ ਫਿਰ ਹਰੇ ਰੰਗ ਦੀ ਜੋ ਵੀ ਸ਼ਿੰਗਾਰ ਦੀ ਵਸਤੂ ਮਿਲੇ, ਉਹ ਜ਼ਰੂਰ ਭੇਟ ਕਰ ਦਿਓ। ਕੋਈ ਵੀ ਮਨੋਕਾਮਨਾ ਹੋਵੇ, ਇੱਕ ਹੀ ਸੋਮਵਾਰ ਵਿੱਚ ਪੂਰੀ ਹੋ ਜਾਵੇਗੀ। ਪੂਰੇ ਸਾਵਣ ਦੇ ਮਹੀਨੇ ਜੇਕਰ ਰੋਜ਼ ਤੁਸੀਂ ਜੰਡ ਦੇ ਪੱਤੇ ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਤੇ ਚੜਾਉਂਦੇ ਹੋ ਤਾਂ ਮਾਂ ਲਕਸ਼ਮੀ ਤੁਹਾਡੇ ਘਰ ਵਿੱਚ ਵਾਸ ਕਰੇਗੀ। ਤੁਹਾਡੇ ਘਰ ਵਿੱਚ ਕਿੰਨੀ ਵੀ ਗਰੀਬੀ ਅਤੇ ਦਲਿੱਦਰਤਾ ਹੋਵੇ, ਉਹ ਖਤਮ ਹੋ ਜਾਵੇਗੀ ਅਤੇ ਘਰ ਵਿੱਚ ਸੁੱਖਾਂ ਦਾ ਵਾਸ ਹੋ ਜਾਵੇਗਾ। ਦੋਸਤੋ, ਦੂਸਰਾ ਦਰਖਤ ਦਤੂਰੇ ਦਾ ਬੂਟਾ ਆਉਂਦਾ ਹੈ, ਜੋ ਭਗਵਾਨ ਸ਼ਿਵਜੀ ਦੇ ਕਾਲ ਭੈਰਵ ਦੇ ਰੂਪ ਤੋਂ ਉਤਪੰਨ ਹੋਇਆ ਹੈ। ਮੰਨਿਆ ਜਾਂਦਾ ਹੈ ਕਿ ਸ਼ਿਵਲਿੰਗ ਉੱਤੇ ਧਤੂਰੇ ਦਾ ਪੱਤਾ, ਫੁੱਲ ਅਤੇ ਫਲ ਚੜਾਉਣ ਨਾਲ ਰਾਹੂ, ਕੇਤੂ ਅਤੇ ਸ਼ਨੀ ਗ੍ਰਹਿ ਦੇ ਦੋਸ਼ ਖਤਮ ਹੋ ਜਾਂਦੇ ਹਨ। ਧਤੂਰੇ ਦੇ ਬੂਟੇ ਤੇ ਸੋਮਵਾਰ ਦੇ ਦਿਨ ਹਰੀਆਂ ਚੂੜੀਆਂ ਬੰਨ੍ਹਣ ਨਾਲ ਦੁਸ਼ਮਣਾਂ ਦਾ ਨਾਸ਼ ਹੁੰਦਾ ਹੈ। ਜੇਕਰ ਸਾਉਣ ਦੇ ਸੋਮਵਾਰ ਭਗਵਾਨ ਕਾਲ ਭੈਰਵ ਦਾ ਧਿਆਨ ਕਰਦੇ ਹੋਏ ਧਤੂਰੇ ਦੇ ਬੂਟੇ ਤੇ ਹਰੀਆਂ ਚੂੜੀਆਂ ਬੰਨ੍ਹ ਦਿੱਤੀਆਂ ਜਾਣ ਤਾਂ ਘਰ 'ਚੋਂ ਭੂਤ ਪ੍ਰੇਤ ਅਤੇ ਹਰ ਪ੍ਰਕਾਰ ਦੀ ਨਕਾਰਾਤਮਕ ਸ਼ਕਤੀ ਦੂਰ ਹੋ ਜਾਂਦੀ ਹੈ। ਛੋਟੀ ਜਿਹੀ ਧਤੂਰੇ ਦੀ ਜੜ ਜੇਕਰ ਘਰ ਦੇ ਕਿਸੇ ਵੀ ਕੋਨੇ ਵਿੱਚ ਦਬਾ ਦਿੱਤੀ ਜਾਏ ਤਾਂ ਭੂਤ ਪ੍ਰੇਤ ਘਰ ਚੋਂ ਦੂਰ ਚਲੇ ਜਾਂਦੇ ਹਨ। ਤੀਸਰਾ ਦਰਖਤ ਜਿਸ ਉੱਤੇ ਤੁਸੀਂ ਹਰੀਆਂ ਚੂੜੀਆਂ ਬੰਨ੍ਹ ਸਕਦੇ ਹੋ, ਉਹ ਹੈ ਬਿੱਲ ਦਾ ਦਰਖਤ। ਕਿਹਾ ਜਾਂਦਾ ਹੈ ਕਿ ਜਦੋਂ ਮਾਤਾ ਪਾਰਵਤੀ ਜੀ ਦਾ ਪਸੀਨਾ ਪਰਬਤਾਂ ਤੇ ਡਿੱਗਿਆ ਸੀ, ਉਸ ਵਿੱਚੋਂ ਬਿੱਲ ਦਾ ਦਰਖਤ ਉੱਗਿਆ ਸੀ। ਬਿੱਲ ਦੇ ਦਰਖਤ ਦੇ ਦਰਸ਼ਨ ਕਰਨ ਨਾਲ ਹੀ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਂਦੀਆਂ ਹਨ। ਜੇਕਰ ਤੁਸੀਂ ਭਗਵਾਨ ਸ਼ਿਵ ਨੂੰ ਬਹੁਤ ਜਲਦੀ ਪ੍ਰਸੰਨ ਕਰਨਾ ਚਾਹੁੰਦੇ ਹੋ ਤਾਂ ਭਗਵਾਨ ਸ਼ਿਵ ਨੂੰ ਪੂਜਾ ਕਰਦੇ ਹੋਏ ਬਿਲ ਪੱਤਰ ਜ਼ਰੂਰ ਚੜਾਓ। ਪੂਰੇ ਸਾਵਣ ਦੇ ਮਹੀਨੇ ਬਿੱਲ ਦੀ ਜੜ ਵਿੱਚ ਬ੍ਰਹਮਾ ਜੀ ਦਾ ਵਾਸ ਹੁੰਦਾ ਹੈ ਅਤੇ ਤਣੇ ਵਿੱਚ ਭਗਵਾਨ ਵਿਸ਼ਨੂੰ ਅਤੇ ਟਾਹਣੀਆਂ ਅਤੇ ਪੱਤਿਆਂ ਵਿੱਚ ਭਗਵਾਨ ਸ਼ਿਵਜੀ ਦਾ ਵਾਸ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਸਾਉਣ ਮਹੀਨੇ ਬਿੱਲ ਦੇ ਦਰਖਤ ਦੇ ਥੱਲੇ ਸਵੇਰੇ ਅਤੇ ਸ਼ਾਮ ਘਿਓ ਦਾ ਦੀਵਾ ਜਗਾਉਂਦੇ ਹੋ ਤਾਂ ਚੌਂਹਠ ਤੀਰਥਾਂ ਦਾ ਇਸ਼ਨਾਨ ਦੇ ਸਮਾਨ ਫਲ ਪ੍ਰਾਪਤ ਹੁੰਦਾ ਹੈ। ਦੋਸਤੋ, ਸਾਵਣ ਦੇ ਕਿਸੇ ਵੀ ਸੋਮਵਾਰ ਦੇ ਦਿਨ ਬਿੱਲ ਦੇ ਦਰਖਤ ਤੇ ਸ਼ਾਮ ਵੇਲੇ ਹਰੀਆਂ ਚੂੜੀਆਂ ਬੰਨ੍ਹ ਦਿਓ। ਜੇਕਰ ਤੁਸੀਂ ਇਹਨਾਂ ਤਿੰਨ ਰੁੱਖਾਂ ਤੇ ਸਾਵਣ ਦੇ ਕਿਸੇ ਵੀ ਸੋਮਵਾਰ ਸਾਡੀ ਦੱਸੀ ਵਿਧੀ ਅਨੁਸਾਰ ਪੂਜਾ ਕਰਕੇ ਹਰੀਆਂ ਚੂੜੀਆਂ ਬੰਨ੍ਹ ਦਿੰਦੇ ਹੋ ਤਾਂ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਭਗਵਾਨ ਸ਼ਿਵ ਅਤੇ ਪਾਰਵਤੀ ਕਿਰਪਾ ਕਰਨਗੇ ਅਤੇ ਤੁਹਾਡੇ ਘਰ ਵਿੱਚ ਧਨ ਅਤੇ ਬਰਕਤ ਦਾ ਵਾਸ ਹੋ ਜਾਵੇਗਾ।
ਹਰ ਤਰ੍ਹਾਂ ਦੀ ਭੂਤ ਪ੍ਰੇਤ ਅਤੇ ਜਾਦੂ ਟੋਣੇ ਦੀ ਕਾਟ ਹੋ ਜਾਵੇਗੀ। ਇਹ ਸੀ ਅੱਜ ਦੀ ਵੀਡੀਓ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ।